ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਮੇਰੇ ਵੱਲੋਂ। ਮੈਂ ਸਤਨਾਮ ਸਿੰਘ ShareGill Trading ਤੋਂ ਐਨਾਲਾਈਜ਼ ਕਰਦੇ ਹਾਂ ਕੁਝ ਮਾਰਕੀਟਸ ਨੂੰ, ਕਮੋਡਿਟੀ ਮਾਰਕੀਟ, ਇਕੁਇਟੀ ਮਾਰਕੀਟ, ਕੁਝ ਲੈਵਲਸ। ਵੀਡੀਓ 10-15 ਮਿੰਟ ਦੀ ਹੋ ਸਕਦੀ ਹੈ, ਮੋਟਾ-ਮੋਟਾ ਐਨਾਲਾਈਸਿਸ ਕਰਾਂਗੇ। ਨਿਫਟੀ ਤੋਂ ਸ਼ੁਰੂ ਕਰਦੇ ਹਾਂ। ਨਿਫਟੀ ਡਿੱਗਦੇ ਢਹਿੰਦੇ ਡਿੱਗਦੇ ਢਹਿੰਦੇ ਆਈ ਆ 22,100 ਤੇ, ਔਰ ਅੱਜ ਦਾ ਤਕਰੀਬਨ 22,000 ਦਾ ਲੈਵਲ ਵੀ ਤੋੜਿਆ ਅੱਜ। ਤਾਂ ਕੱਲ ਦੇ ਲਈ ਸਪੋਰਟ, ਅਗਰ ਨਿਫਟੀ ਨੇ ਡਾਊਨ ਜਾਣਾ ਤਾਂ ਅਹਿਮੀਅਤ ਸਪੋਰਟ ਹੈ 21,900 ਤੋਂ ਲੈ ਕੇ 21,960। ਅਗਰ 21,960 ਬ੍ਰੇਕ ਕਰਦੀ ਹੈ, ਜੇ 21,960 900 ਦੀ ਬ੍ਰੇਕ ਕਰਦੀ ਆ, ਤਾਂ ਡੈਫੀਨਿਟਲੀ ਮਾਰਕੀਟ 21,200 ਜਾਂ 300 ਤੱਕ ਵੀ ਆ ਸਕਦੀ ਆ ਆਉਣ ਵਾਲੇ 2-3 ਦਿਨਾਂ ਬਾਅਦ। ਮਾਰਕੀਟ ਨੇ ਅਗਰ ਉੱਪਰ ਜਾਣਾ, ਉੱਪਰ ਜਾਣ ਵਾਸਤੇ ਅੱਜ ਦਾ ਹਾਈ ਕ੍ਰਾਸ ਕਰਨਾ ਪਏਗਾ, ਜਿਹੜਾ ਕਿ 22,150, ਸੌਰੀ 22,110, 22,110 ਕ੍ਰਾਸ ਕਰੇਗੀ ਤਾਂ ਨੈਕਸਟ ਰੈਜ਼ਿਸਟੈਂਸ, ਨੈਕਸਟ ਟਾਰਗੇਟ ਕੀ ਹੈ? 22,170 75। ਸੋ ਇਹ ਨਿਫਟੀ ਦੇ ਲੈਵਲਸ ਨੇ। ਡਾਊਨ ਸਾਈਡ 900, 21,900 ਬ੍ਰੇਕ ਕਰੇ, then go well down, and ਅਗਰ 22,110 15 ਕ੍ਰਾਸ ਕਰਦੀ ਹੈ ਤਾਂ 50 ਪੁਆਇੰਟ ਦਾ ਟ੍ਰੇਡ ਤੁਹਾਨੂੰ ਪੋਜ਼ਿਟਿਵ ਸਾਈਡ ਮਿਲ ਸਕਦਾ। ਬੈਂਕ ਨਿਫਟੀ ਦੀ ਗੱਲ ਕਰ ਲੈਂਦੇ ਹਾਂ। ਬੈਂਕ ਨਿਫਟੀ ਅੱਜ ਪੋਜ਼ਿਟਿਵ ਸੀ, 130 ਪੁਆਇੰਟ ਉੱਪਰ ਆ, ਕਾਫੀ ਰਿਕਵਰੀ ਦਿੱਤੀ ਆ। ਬੈਂਕ ਨਿਫਟੀ ਵਾਸਤੇ ਅੱਜ ਦਾ ਲੋ ਬਹੁਤ ਅਹਿਮੀਅਤ ਆ, 47,900। ਵੈਸੇ ਮੈਂ 47,900 ਦੀ ਗੱਲ ਕਰਾਂ, 47,800 ਤੋਂ ਲੈ ਕੇ 48,000 ਦਾ ਸਪੋਰਟ ਆ, ਜੋ ਕਿ ਅੱਜ ਡਾਊਨ ਸਾਈਡ ਲਾ ਕੇ ਉੱਪਰ ਆ ਗਈ ਹੈ ਮਾਰਕੀਟ। ਅਗਰ ਰੈਜ਼ਿਸਟੈਂਸ ਦੀ ਗੱਲ ਕਰੀਏ ਤਾਂ 48,000 350 ਲੈ ਕੇ 400। ਅਗਰ ਇਹ ਰੇਂਜ ਬ੍ਰੇਕ ਕਰਦੀ ਆ ਕੱਲ੍ਹ ਵਾਲੇ ਦਿਨ, 48,000 ਤੇ 400 ਪਲੱਸ ਜਾਂਦੀ ਹੈ ਤਾਂ 100-150 ਪੁਆਇੰਟ ਦਾ ਟ੍ਰੇਡ ਮਿਲ ਸਕਦਾ ਉੱਪਰ ਸਾਈਡ। ਅਗਰ ਡਾਊਨ ਸਾਈਡ ਜਾਂਦੀ ਹੈ ਤਾਂ ਤੁਸੀਂ ਡਾਊਨ ਸਾਈਡ ਦਾ ਵਿਊ ਲੈ ਕੇ ਟ੍ਰੇਡ ਕਰ ਸਕਦੇ ਆ। ਗੋਲਡ ਦੀ ਗੱਲ ਕਰ ਲਈਏ, ਕਮੋਡਿਟੀ ਗੋਲਡ ਆਪਣੇ ਆਪ ਦੇ ਵਿੱਚ ਬਹੁਤ ਹਾਈ ਚੱਲ ਰਿਹਾ। ਗੋਲਡ ਦੇ ਵਿੱਚ ਕੀ ਹੋਇਆ? ਕਾਫੀ ਦਿਨਾਂ ਤੋਂ ਲਾਈਫ ਟਾਈਮ ਹਾਈ ਲਾ ਕੇ 86 ਤੱਕ, ਕਿਉਂਕਿ ਡੈਰੀਵੇਟਿਵ ਹੈ, MCX ਦੇ ਵਿੱਚ ਜਿਹੜਾ ਟ੍ਰੇਡ ਹੁੰਦਾ ਉਹ ਆ। ਡਾਊਨ ਸਾਈਡ ਆਇਆ 84,000 ਐਂਡ then ਫਿਰ ਗੋ ਵੈਲ, ਤਾਂ ਅਪ ਸਾਈਡ ਜਾਣ ਦੀਆਂ ਸੰਭਾਵਨਾਵਾਂ ਜ਼ਿਆਦਾ ਨੇ। ਕਿਹੜੇ ਲੈਵਲ ਤੇ ਧਿਆਨ ਰੱਖਣਾ ਚਾਹੀਦਾ ਸਾਨੂੰ? ਅਗਰ ਗੋਲਡ 86,600, ਨੋਟ ਕਰ ਲਓ, 86,600 ਕ੍ਰਾਸ ਕਰਦਾ, ਟਿਕਦਾ ਇੱਕ ਦੋ ਦਿਨ, ਤਾਂ 91, 90 ਤੋਂ 91 ਜਾਂ 92,000 ਤੱਕ ਇੱਕ ਰਾਈਡ ਕਰ ਸਕਦਾ, ਉੱਥੋਂ ਫਿਰ ਇੱਕ ਕਰੈਕਸ਼ਨ ਆਊਗਾ। ਸਿਲਵਰ ਦੀ ਗੱਲ ਕਰ ਲਈਏ, 96,500 ਦੇ ਕਰੀਬ ਆ, 480 ਦੇ ਕਰੀਬ। ਇਹਨੇ ਆਪਦਾ ਰੀਸੈਂਟ ਹਾਈ, ਇਹਦਾ ਵੈਸੇ ਲਾਈਫ ਟਾਈਮ ਹਾਈ ਹੈ 97,800 ਦੇ ਕਰੀਬ। ਅਗਰ ਰੀਸੈਂਟ ਹਾਈ ਦੀ ਗੱਲ ਕਰੀਏ ਤਾਂ ਇਹਨੇ ਕ੍ਰਾਸ ਕੀਤਾ ਅੱਜ, 96,500 ਦਾ ਸੀ। ਹੁਣ ਅਗਰ ਇਸ ਕੈਂਡਲ ਦਾ ਹਾਈ 96,700 ਬ੍ਰੇਕ ਹੁੰਦਾ ਤਾਂ ਸਿਲਵਰ ਦੇ ਵਿੱਚ 97,100 ਤੱਕ ਦੀ ਟ੍ਰੇਡ ਬਣ ਸਕਦੀ ਹੈ। ਲੋਅਰ ਸਾਈਡ ਸਪੋਰਟ ਹੈ 95,700। ਅਗਰ ਡਾਊਨ ਸਾਈਡ ਆਉਂਦਾ, 95,700 ਡਾਊਨ ਸਾਈਡ ਬ੍ਰੇਕ ਕਰਦਾ, then will go more down, 94,000 ਤੱਕ ਜਾਣ ਦੇ ਇਹਦੇ ਚਾਂਸ ਹੈਗੇ ਆ, ਬਟ ਹਾਈ ਚਾਂਸ ਉੱਪਰ ਵੱਲ ਦੇ ਆ। ਜ਼ਿੰਕ ਦੀ ਗੱਲ ਕਰ ਲਈਏ, ਜ਼ਿੰਕ ਦੇ ਵਿੱਚ ਸਪੋਰਟ ਕਾਫੀ ਅਹਿਮੀਅਤ ਆ 267। ਅਗਰ 267 ਬ੍ਰੇਕ ਹੁੰਦਾ ਤਾਂ ਜ਼ਿੰਕ ਦੇ ਵਿੱਚ ਤੁਹਾਨੂੰ 266 ਤੱਕ ਦਾ ਟ੍ਰੇਡ ਮਿਲ ਸਕਦਾ, ਕਿ 1 ਰੁਪਏ ਦਾ ਬਹੁਤ ਵੱਡੀ ਮੂਵਮੈਂਟ ਹੁੰਦੀ ਹੈ ਲੋਟ ਸਾਈਜ਼ ਦੇ ਅਕੋਰਡਿੰਗ। 270 ਤੋਂ ਲੈ ਕੇ 271 ਇਹ ਬ੍ਰੇਕ ਹੁੰਦਾ, ਅਹਿਮੀਅਤ ਰੈਜ਼ਿਸਟੈਂਸ ਆ। ਅਗਰ 270 ਤੋਂ ਲੈ ਕੇ 271 ਬ੍ਰੇਕ ਹੁੰਦਾ ਤਾਂ ਹਾਈ ਚਾਂਸ ਆ 274, 75 ਤੱਕ ਟ੍ਰੇਡ ਜ਼ਿੰਕ ਦੀ ਬਣ ਸਕਦੀ ਆ। ਕਰੂਡ ਆਇਲ ਦੀ ਗੱਲ ਕਰ ਲਈਏ, ਕਰੂਡ ਆਇਲ ਨਰਮ ਹੈ, ਕਿਉਂਕਿ ਜਿੰਨਾ ਟਰੰਪ ਗਰਮ ਹੈ ਉਨਾ ਕਰੂਡ ਆਇਲ ਨਰਮ ਹੈ, ਕਿਉਂਕਿ ਡਿਮਾਂਡ ਕਮਜ਼ੋਰ ਨਜ਼ਰ ਆ ਰਹੀ ਆ ਗਲੋਬਲ ਪੱਧਰ ਤੇ, ਸਪਲਾਈ ਵੱਧ ਰਹੀ ਆ। ਕਰੂਡ ਆਇਲ ਉੱਪਰ ਜਾਣ ਦੇ ਚਾਂਸ ਘੱਟ ਨੇ, ਜਾ ਵੀ ਸਕਦਾ, ਬਟ ਲੈਵਲ ਕਿਹੜਾ? 6150। 6150 ਦੇ ਲੈਵਲ ਤੋਂ ਉੱਪਰ ਹੀ ਇਹ ਪੋਜ਼ਿਟਿਵ ਟ੍ਰੇਡ ਮਿਲੂਗੀ। ਆਪਾਂ ਥੋੜਾ ਸਪੋਰਟ ਸਾਈਡ ਦੇਖਦੇ ਹਾਂ ਕੀ ਬਣ ਰਿਹਾ। ਸਪੋਰਟ, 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 ਸਪੋਰਟ ਲੱਭ ਗਈ, ਕਿਹੜੀ ਹੈ? ਅਰੇ ਬਾਪ ਰੇ, 5800, 5800 ਤੋਂ ਲੈ ਕੇ 5850। ਮਤਲਬ ਕਿ ਕਰੂਡ ਆਇਲ ਦੇ ਵਿੱਚ ਅਗਰ ਇਹ ਲੋ ਬ੍ਰੇਕ ਹੁੰਦਾ 5900 ਦਾ, ਤਾਂ 5850 ਤੱਕ ਦੀ ਟ੍ਰੇਡ ਤੁਸੀਂ ਪੁੱਟ ਸਾਈਡ ਦੀ ਉਹਦੀ ਫਿਊਚਰ ਸੈੱਲ ਕਰਕੇ ਕਰ ਸਕਦੇ ਹੋ। ਬਾਏ ਸਾਈਡ ਕਰਨਾ ਤਾਂ 6150 ਹੀ ਲੈਵਲ ਹੈਗਾ। NATURAL ਗੈਸ ਦੀ ਗੱਲ ਕਰ ਲਈਏ, ਬਹੁਤ ਸ਼ਾਨਦਾਰ ਤੇਜ਼ੀ ਹੈ NATURAL ਗੈਸ ਦੇ ਵਿੱਚ। NATURAL ਗੈਸ ਅਗਰ 366 ਕ੍ਰਾਸ ਕਰ ਗਿਆ, 358 ਚੱਲ ਰਿਹਾ, 366 ਕ੍ਰਾਸ ਕਰ ਗਿਆ ਤਾਂ ਬਾਏ ਸਾਈਡ ਪੋਜੀਸ਼ਨ ਬਣ ਸਕਦੀ ਹੈ 385 ਤੱਕ ਦੀ। ਵਾਓ, 20 ਪੁਆਇੰਟ, ਸ਼ਾਨਦਾਰ ਤੇਜ਼ੀ ਆ ਸਕਦੀ ਹੈ। ਡਾਊਨ ਸਾਈਡ, ਡਾਊਨ ਸਾਈਡ, ਡਾਊਨ ਸਾਈਡ ਵਾਲਦੇ, ਡਾਊਨ ਸਾਈਡ 354, ਛੋਟਾ ਜਿਹਾ ਨੇੜੇ ਹੀ ਹੈ। 354, 354 ਡਾਊਨ ਸਾਈਡ ਕੋ 358 ਚੱਲ ਰਿਹਾ। 354 ਡਾਊਨ ਸਾਈਡ ਬ੍ਰੇਕ ਕਰਦਾ ਤਾਂ ਹਾਈ ਚਾਂਸ ਆ ਕਿ 330 ਤੋਂ 35 ਤੱਕ ਦੀ ਟ੍ਰੇਡ ਤੁਸੀਂ ਲੈ ਸਕਦੇ ਹੋ, ਡਾਊਨ ਸਾਈਡ ਦੀ ਵੀ, ਅਪ ਸਾਈਡ ਦੀ ਵੀ। ਟ੍ਰੇਡਰਾਂ ਕੋਲ ਦੋਨੇ ਮੌਕੇ ਹੁੰਦੇ ਆ, ਬਾਜ਼ਾਰ ਉੱਪਰ ਜਾਵੇ, ਨੀਚੇ ਜਾਵੇ, ਪੈਸਾ ਬਣਾਉਣਾ। ਜੀਰੇ ਦੀ ਗੱਲ ਕਰ ਲਈਏ, ਐਗਰੀ ਕਮੋਡਿਟੀ ਦੇ ਵਿੱਚ ਆ ਗਈ। ਐਗਰੀ ਕਮੋਡਿਟੀ ਜੀਰੇ ਦੀ ਜੇ ਮੈਂ ਗੱਲ ਕਰਾਂ, ਜੀਰੇ ਦਾ ਪ੍ਰਾਈਸ ਚੱਲ ਰਿਹਾ 20,900। ਅਗਰ 20,900 ਕ੍ਰਾਸ ਕਰਦਾ ਤਾਂ ਵੈਸੇ ਸਪੋਰਟ ਲੈਵਲ ਤੇ ਆ ਬਾਰ-ਬਾਰ ਇੱਥੋਂ, ਤਾਂ 21,400 ਤੱਕ ਜਾ ਸਕਦਾ। ਮਤਲਬ ਕਿ ਮੰਨ ਲਓ 21,000 ਪਲੱਸ ਕ੍ਰਾਸ ਕਰ ਗਿਆ ਤਾਂ 21,400 ਤੱਕ ਜਾ ਸਕਦਾ, 400 ਰੁਪਏ ਦੀ ਮੂਵਮੈਂਟ ਆਪਾਂ ਇਹਦੇ ਵਿੱਚ ਲੈ ਸਕਦੇ ਹਾਂ। ਅਗਰ down side break, down side ਕਿਹੜੀ ਹੈ? 20,500। 20,500 ਬ੍ਰੇਕ ਹੋ ਗਿਆ ਤਾਂ ਡਾਊਨ ਸਾਈਡ ਫਿਊਚਰ ਸੈੱਲ ਕਰਕੇ ਪੈਸਾ ਬਣ ਸਕਦਾ 20,100, ਮਤਲਬ ਕਿ 5-500 ਪੁਆਇੰਟ ਦੀ ਵੇਰੀਏਸ਼ਨ ਹੈਗਾ। 21,000 ਪਲੱਸ ਕ੍ਰਾਸ ਕਰੂਗਾ ਤਾਂ 21,500 400 ਜਾ ਸਕਦਾ। ਅਗਰ 20,500 ਡਾਊਨ ਸਾਈਡ ਕ੍ਰਾਸ ਕਰੂਗਾ ਤਾਂ 20,000 ਜਾ ਸਕਦਾ। ਕੈਸਟਰ ਦੀ ਗੱਲ ਕਰ ਲਈਏ, ਵਾਹ, ਸ਼ਾਨਦਾਰ ਤੇਜ਼ੀ, ਸਪੋਰਟ ਲੈਵਲ ਤੇ ਆ। ਦੇਖੋ, ਬਾਰ-ਬਾਰ ਇੱਥੋਂ ਹੋ ਕੇ ਮੁੜ ਰਿਹਾ ਤੇ ਅੱਜ ਵੀ ਇੱਥੋਂ ਹੋ ਕੇ ਮੁੜ ਰਿਹਾ, ਰਾਈਟ? ਇਹਨੂੰ ਕਹਿੰਦੇ ਆ ਸਪੋਰਟ ਏਰੀਆ, ਡਿਮਾਂਡ ਏਰੀਆ। ਇਸ ਪ੍ਰਾਈਸ ਦੇ ਉੱਤੇ, ਪ੍ਰਾਈਸ ਕੀ ਆ? 6238 40 ਪ੍ਰਾਈਸ ਹੈ। ਇਸ ਪ੍ਰਾਈਸ ਦੇ ਉੱਤੇ ਆ ਕੇ ਖਰੀਦਦਾਰੀ ਆ ਜਾਂਦੀ ਆ ਕੈਸਟਰ ਸੀਡ ਦੇ ਵਿੱਚ। ਤਾਂ ਇੱਥੋਂ ਹੁਣ ਅਗਰ ਖਰੀਦਦਾਰੀ ਆਈ ਹੈ ਤਾਂ ਕਿੱਥੋਂ ਤੱਕ ਜਾ ਸਕਦਾ?
ਇਹ ਟ੍ਰੈਂਡ ਲਾਈਨ 6400 ਤੱਕ, ਇਹ 6400 ਤੱਕ ਜਾ ਸਕਦਾ, ਇੱਥੋਂ ਉੱਪਰ ਜਾ ਕੇ ਫਿਰ ਨੀਚੇ ਆਊਗਾ, ਠੀਕ ਹੈ। ਅਗਰ ਕਿਸੇ ਨੇ ਖਰੀਦਦਾਰੀ ਕਰਨੀ ਹੈ ਤਾਂ ਅੱਜ ਦੇ ਲੋ ਦਾ ਸਟਾਪ ਲਾਸ ਲਾ ਕੇ ਖਰੀਦਦਾਰੀ ਕਰ ਸਕਦਾ, ਟਾਰਗੇਟ ਹੋਊਗਾ 6400 ਰੁਪਏ ਦਾ। ਅਗਰ ਇਹ ਲੋ ਬ੍ਰੇਕ ਹੋ ਗਿਆ 6200 ਦਾ, 6240 ਦਾ, then will go more more down, future sell ਕਰਕੇ ਪੈਸਾ ਕਮਾ ਸਕਦੇ। ਧਨੀਆ ਦੀ ਗੱਲ ਕਰਦੇ ਆ, ਧਨੀਆ ਥੋੜੀ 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 ਮੂਵਮੈਂਟ ਦੇ ਵਿੱਚ। ਧਨੀਏ ਵਾਸਤੇ ਗੈਪ ਡਾਊਨ ਪਿਆ, I think ਵੀ ਇਹ ਗੈਪ ਡਾਊਨ ਭਰ ਸਕਦਾ। ਆਹ ਵਾਲਾ ਇੱਥੋਂ ਪਲੱਸ ਪੁਆਇੰਟ ਖੁੱਲਾ ਸੀਗਾ, ਬਹੁਤ ਜ਼ਿਆਦਾ ਹਾਈ ਖੁੱਲਾ ਸੀ 7700, 7800 ਤੋਂ ਲੈ ਕੇ 7780 82 ਤੱਕ। ਪਰ ਅਗਰ ਮੈਂ ਅਪਸਾਈਡ ਦੀ ਗੱਲ ਕਰ ਲਾਂ, ਸਾਹਮਣੇ ਆ ਰਿਹਾ ਪ੍ਰਾਈਸ ਨੋਟ ਕਰ ਲਿਆ ਕਰੋ। ਅਗਰ ਕਿਸੇ ਨੇ ਇਨਵੈਸਟਮੈਂਟ ਕਰਨੀ ਹੈ ਤਾਂ ਬਹੁਤ ਵਧੀਆ ਇਨਵੈਸਟਮੈਂਟ ਪਲਾਨ ਨੇ ਸਾਡੇ, ਸਬਸਕ੍ਰਾਈਬ ਕਰ ਸਕਦੇ ਆ ਸਾਨੂੰ, ਕਾਲ ਕਰ ਸਕਦੇ ਆ। 7800, 7700, ਸੌਰੀ, 7950, 7950 ਨੂੰ ਅਗਰ ਬ੍ਰੇਕ ਕਰ ਗਿਆ ਧਨੀਆ ਤਾਂ 7760 ਤੱਕ ਆਰਾਮ ਨਾਲ ਜਾ ਸਕਦਾ। ਅਗਰ ਇੱਥੋਂ ਸਪੋਰਟ ਲੈ ਗਿਆ ਤਾਂ ਜ਼ਿਆਦਾ ਤੇਜ਼ੀ ਨਹੀਂ ਆਊਗੀ, 8200 ਰੁਪਏ ਤੱਕ ਦੀ ਤੇਜ਼ੀ ਆਊ, 200 ਤੋਂ 300 ਪੁਆਇੰਟ ਉੱਪਰ, 200 300 ਪੁਆਇੰਟ ਨੀਚੇ। ਗਵਾਰ ਗਮਸ ਦੀ ਗੱਲ ਕਰ ਲੈਂਦੇ ਆ, ਇਹ ਵੀ ਸਪੋਰਟ ਏਰੀਆ ਤੇ। ਮੈਂ ਕਹਿੰਦਾ ਵੀ ਕਮੋਡਿਟੀ ਦੇ ਵਿੱਚ ਡਿਮਾਂਡ ਸਪਲਾਈ ਕੰਮ ਕਰਦੀ ਹੈ, ਹਰ ਰੀਲ ਦੇ ਵਿੱਚ ਕਹਿੰਦਾ। ਤਾਂ ਸਾਹਮਣੇ ਦੇਖ ਲਓ ਚਾਰਟ ਦੇ ਵਿੱਚ, ਇੱਥੋਂ ਡਿਮਾਂਡ ਹੈ, ਬਾਰ-ਬਾਰ ਪ੍ਰਾਈਸ ਉੱਪਰ ਨੂੰ ਜਾ ਰਿਹਾ। ਇੱਥੋਂ ਵੀ ਪ੍ਰਾਈਸ ਗਵਾਰ ਗਮ ਦਾ ਉੱਪਰ ਨੂੰ ਜਾ ਰਿਹਾ 9900 ਤੋਂ, 9990, 95 ਤੋਂ, 80 ਤੋਂ ਲੈ ਕੇ ਉੱਪਰ ਸਪਲਾਈ ਜ਼ੋਨ 10,100 ਦੇ ਕਰੀਬ ਆ। ਮੈਂ ਯਾਰ ਇੱਥੋਂ ਇੱਥੇ ਘੁੰਮ ਰਿਹਾ, ਹੁਣ ਇੱਥੋਂ ਜੇ ਘੁੰਮਦਾ ਉੱਪਰ ਉੱਪਰ ਨੀਚੇ ਇਦਾਂ ਟ੍ਰੇਡ ਕਰ ਸਕਦੇ ਹੋ। 9970 80 ਤੋਂ ਟ੍ਰੇਡ ਕਰ ਸਕਦੇ ਆ, ਉੱਪਰ ਜਾ ਕੇ 10,100 200 ਦੇ ਕਰੀਬ ਪ੍ਰੋਫਿਟ ਬੁਕਿੰਗ, ਉੱਥੋਂ ਫਿਊਚਰ ਸੈੱਲ ਕਰ ਦੋ, then ਗੋ ਮੋਰ। ਗਵਾਰ ਸੀਡ ਦੀ ਗੱਲ ਕਰੀਏ, ਡਾਊਨ ਸਾਈਡ ਟ੍ਰੇਡ ਕਰ ਰਿਹਾ। ਅਪਸਾਈਡ ਇਹਦੇ ਕੋਲੇ 5300 ਆ, 5234 ਚੱਲ ਰਿਹਾ। ਬਟ ਅਗਰ 5234, 5200 ਦਾ ਲੈਵਲ ਬ੍ਰੇਕ ਕਰ ਜਾਂਦਾ, ਡਾਊਨ ਸਾਈਡ ਤੋਂ ਘੱਟੋ ਘੱਟ 150 ਪੁਆਇੰਟ ਹੋਰ ਜਾ ਸਕਦਾ, ਕਿਉਂਕਿ ਟ੍ਰੈਂਡ ਕੰਟੀਨਿਊਏਸ਼ਨ ਦੇ ਵਿੱਚ ਚਲਾ ਜਾਊਗਾ। ਅਗਰ ਇੱਥੋਂ ਸਪੋਰਟ ਲੈ ਕੇ ਟ੍ਰੇਡ ਕਰ ਸਕਦੇ ਆ ਤਾਂ ਸਟਾਪ ਲਾਸ 5200 ਦਾ ਲਾ ਕੇ, ਟਾਰਗੇਟ ਤੁਸੀਂ 5300 ਦਾ ਲਾ ਕੇ ਟ੍ਰੇਡ ਕਰ ਸਕਦੇ ਆ। ਹਲਦੀ ਦੀ ਗੱਲ ਕਰ ਲਈਏ, ਡਾਊਨ ਸਾਈਡ ਹੈ, ਕਈ ਦਿਨਾਂ ਤੋਂ ਡਾਊਨ ਆ ਰਹੀ ਹੈ। ਬਟ ਇਹ ਏਰੀਆ ਦਾ ਸਪੋਰਟ ਏਰੀਆ, ਇੱਥੋਂ ਵੀ ਇੱਕ ਵਾਰੀ ਮੁੜੀ ਆ, ਇੱਥੋਂ ਵੀ ਇੱਕ ਵਾਰੀ, ਤੇ ਹੁਣ ਥੋੜਾ ਜਿਹਾ ਥੋੜਾ ਥੋੜਾ ਲੋਅਰ ਲੋ ਲੋਅਰ ਹਾਈ ਬਣਾ ਰਹੀ ਹੈ। ਤਾਂ ਅਗਰ ਆਪਾਂ ਇਹਦੀ ਟ੍ਰੈਂਡ ਲਾਈਨ ਡਰਾ ਕਰ ਲਈਏ ਡਾਊਨ ਸਾਈਡ ਵਾਲੀ, ਬ੍ਰੇਕ ਕਰਤੀ ਆ, ਕੋਈ ਗੱਲ ਨਹੀਂ। ਅਗਰ ਇੱਥੋਂ ਸਪਲਾਈ ਜ਼ਿਆਦਾ ਵੱਧਦੀ ਆ ਤਾਂ ਪ੍ਰਾਈਸ ਹਲਦੀ ਦੇ ਵਿੱਚ ਜ਼ਿਆਦਾ ਡਾਊਨ ਹੋ ਸਕਦਾ, ਫਿਰ ਫਿਊਚਰ 'ਚ ਸੈੱਲ ਕਰਕੇ ਪੈਸਾ ਕਮਾ ਸਕਦੇ ਆ। ਘੱਟੋ ਘੱਟ 11,400 500 ਤੱਕ ਜਾਣ ਦੀ ਸੰਭਾਵਨਾ, ਕਿਉਂਕਿ ਇੱਥੋਂ ਫਿਰ ਤਿਲਕੀ ਤਾਂ ਵਾਟਰਫਾਲ ਵਾਂਗੂ, ਜੋ ਪਹਾੜਾਂ 'ਚ ਵਾਟਰਫਾਲ ਨੇ, ਤਾਂ ਡਾਊਨ ਸਾਈਡ ਵਾਂਗੂ ਡਿੱਗ ਪੈਣੀ ਆ। ਇਹ ਪ੍ਰਾਈਸ ਪੈਟਰਨ ਹੀ ਇੱਦਾਂ ਦਾ ਬਣ ਰਿਹਾ। ਬਟ ਅਗਰ ਇੱਥੋਂ ਰਿਕਵਰੀ ਹੁੰਦੀ ਆ ਤਾਂ ਜ਼ਿਆਦਾਤਰ ਜ਼ਿਆਦਾ ਰਿਕਵਰੀ ਨਹੀਂ ਆਊਗੀ। ਇੱਥੋਂ ਅਗਰ ਬਾਇੰਗ ਸਾਈਡ ਜਾਣੀ ਹੈ ਤਾਂ ਇਹ ਤਕਰੀਬਨ 12,800 ਤੱਕ ਹੀ ਜਾ ਸਕਦੀ ਆ, ਇਹੀ ਟ੍ਰੇਡ ਹੋ ਸਕਦਾ। ਹਲਦੀ ਦੇ ਵਿੱਚ ਟ੍ਰੇਡ ਕਰਨ ਨੂੰ ਰਹਿਣ ਦੋ। ਕਪਾਹ ਦੀ ਗੱਲ ਕਰਦੇ ਆ, ਕਪਾਹ ਡਾਊਨ 1432, ਡੇਲੀ ਚਾਰਟ ਦੇ ਉੱਤੇ ਡਿਮਾਂਡ ਜ਼ੋਨ ਹੈ, ਗੈਪ ਜਿੱਥੋਂ ਹੀ ਰਿਜੈਕਸ਼ਨ ਆਈ ਹੈ, ਕਿੰਨਾ ਡਿਮਾਂਡ ਜ਼ੋਨ। ਹੁਣ ਡਿਮਾਂਡ ਜ਼ੋਨ ਦੀ ਗੱਲ ਦੱਸਦਾ ਤੁਹਾਨੂੰ, ਐਵੇਂ ਨਹੀਂ ਮੈਂ ਗੱਲ ਕਰਦਾ ਤਾਂ ਡਿਮਾਂਡ ਸਪਲਾਈ ਕਮੋਡਿਟੀ ਦੇ ਵਿੱਚ। ਪ੍ਰਾਈਸ ਇੱਥੋਂ ਡਾਊਨ ਆਇਆ, ਇਹ ਪ੍ਰਾਈਸ ਰੋਲ ਆ ਕੇ ਅਪ, ਗੈਪ ਅਪ, ਤਾਂ ਇੱਥੋਂ ਹੀ ਡਿਮਾਂਡ ਕ੍ਰੀਏਟ ਹੋਈ ਆ, ਪ੍ਰੋਫਿਟ ਲੋਕਾਂ ਨੇ ਬੁੱਕ ਕੀਤਾ ਉੱਪਰ ਜਾ ਕੇ। ਤਾਂ ਦੁਬਾਰੇ ਫਿਰ ਪ੍ਰਾਈਸ ਆਇਆ। ਹੁਣ ਮੈਂ 1 ਆਵਰ ਤੇ ਚੱਲ ਰਿਹਾ, ਤਾਂ 1 ਆਵਰ ਤੇ ਜਾ ਕੇ ਇੱਥੋਂ ਹੀ ਰਿਜੈਕਸ਼ਨ ਆ ਰਹੀ ਆ, ਰਾਈਟ? 1432 ਤੋਂ, 1432 ਤੋਂ ਉੱਪਰ ਬਾਏ ਕਰ ਸਕਦੇ ਆ, 1400 ਦਾ ਸਟਾਪ ਲਾਸ ਐਂਡ then ਘੱਟੋ ਘੱਟ 1450 ਤੇ 1490 ਦਾ ਟਾਰਗੇਟ ਲੈ ਕੇ। ਖਲ ਦੀ ਗੱਲ ਕਰ ਲੈਂਦੇ ਆ, ਖਲ ਵੀ ਡਾਊਨ ਆ, ਆਬਵੀਅਸਲੀ ਡਿਮਾਂਡ ਜ਼ੋਨ ਦੇ ਵਿੱਚ ਕ੍ਰੀਏਟ ਹੋ ਰਹੀ ਆ। ਡਿਮਾਂਡ ਜ਼ੋਨ ਕਿਹੜੀ ਆ? ਆਹ ਵਾਲੀ। ਇੱਥੋਂ ਪ੍ਰਾਈਸ ਆਇਆ, ਵਾਪਸ ਮੁੜਿਆ। ਇਹ ਤਰੀਕ ਹੈਗੀ ਆ ਤਕਰੀਬਨ 5 ਜੂਨ। ਇੱਥੋਂ ਵੀ ਪ੍ਰਾਈਸ, ਤੇ ਹੁਣ ਪ੍ਰਾਈਸ ਕੀ ਆ? ਡਿਮਾਂਡ ਜ਼ੋਨ ਇੱਥੋਂ ਹੋ ਕੇ ਦੇਖੋ ਤੁਸੀਂ, ਅੱਜ ਦੀ ਗੱਲ ਆ 4 ਮਾਰਚ ਦੀ, 2554 ਤੋਂ 2600 ਹੋ ਗਿਆ। ਸੋ ਡਿਮਾਂਡ ਜ਼ੋਨ ਦੇ ਵਿੱਚ ਜਦੋਂ ਐਂਟਰ ਹੁੰਦੇ ਆ, ਉਦੋਂ ਟ੍ਰੇਡ ਲਿੱਤਾ ਜਾਂਦਾ। ਡਿਮਾਂਡ ਐਂਡ ਸਪਲਾਈ ਇਹਨੂੰ ਹੀ ਕਿਹਾ ਜਾਂਦਾ, ਸਪੋਰਟ ਰੈਜ਼ਿਸਟੈਂਸ ਜਿਹਨੂੰ ਕਹਿੰਦੇ ਨਾ, ਉਹਨੂੰ ਡਿਮਾਂਡ ਸਪਲਾਈ ਕਿਹਾ ਜਾਂਦਾ ਇਕਨੋਮਿਕਸ ਦੀ ਭਾਸ਼ਾ ਦੇ ਵਿੱਚ। ਸੋ ਡਿਮਾਂਡ ਐਂਡ ਸਪਲਾਈ ਦੇ ਵਿੱਚ ਇਦਾਂ ਤੁਸੀਂ ਟ੍ਰੇਡ ਕਰ ਸਕਦੇ ਆ, ਲੈਵਲਸ ਨੇ। ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਅਗਰ ਤੁਸੀਂ ਸਾਡੇ ਨਾਲ MCX ਤੇ NCDEX ਦੇ ਵਿੱਚ ਇਨਵੈਸਟਮੈਂਟ ਕਰਕੇ ਮੰਥਲੀ ਚੰਗਾ ਪ੍ਰੋਫਿਟ ਕਮਾਉਣਾ ਚਾਹੁੰਦੇ ਹੋ, ਡਿਸਕ੍ਰਿਪਸ਼ਨ ਦੇ ਵਿੱਚ ਨੰਬਰ ਦਿੱਤਾ ਹੋਇਆ, ਕੰਟੈਕਟ ਕਰ ਸਕਦੇ ਆ, ਭਦੌੜ ਆਫਿਸ ਵਿਜ਼ਿਟ ਕਰ ਸਕਦੇ ਆ। ਕੀ ਕੀ ਪਲਾਨ ਨੇ, ਕੀ ਕੀ ਸ਼ੋਰਟੀ ਹੈ, ਕੀ ਕੀ ਕਿੱਦਾਂ ਹੁੰਦਾ, ਕਿੰਨੀ ਇਨਵੈਸਟਮੈਂਟ, ਕਿੰਨਾ ਰਿਟਰਨ ਆ, ਸਾਰਾ ਕੁਝ ਅਸੀਂ ਉਹਦੇ ਵਿੱਚ ਦੱਸਦੇ ਆ। And thank you very much.